ਜਗਬੀਰ ਸਿੰਘ ਧਰਮਸੋਤ, ਜ਼ਿਲ੍ਹਾ ਪ੍ਰਧਾਨ ਬਾਜ਼ੀਗਰ ਫਰੰਟ ਗੁਰਦਾਸਪੁਰ। ਮੈਂ ਪੰਜਾਬ ਸਰਕਾਰ ਕੋਲੋਂ ਮੰਗ ਕਰਦਾ ਦਲਿਤ ਭਾਈਚਾਰੇ ਦੇ ਲੋਕਾਂ ਵਾਸਤੇ ਕਿ ਪੰਜਾਬ ਸਰਕਾਰ ਜੋ ਗਰੀਬ ਲੋਕਾਂ ਲਈ ਸਿਹਤ ਸਹੂਲਤਾਂ ਲਈ ਕਾਰਡ ਇਸ਼ੂ ਕੀਤੇ ਨੇ, ਉਹ ਕਾਰਡ ਜਿਹੜੇ 5 ਲੱਖ ਰੁਪਏ ਦਾ ਹੈ, ਉਹ ਕਾਰਡ ਜਿਹੜਾ ਵਾ ਗਰੀਬ ਲੋਕਾਂ ਦੇ ਜਿਹੜੇ ਘਰ ਦੇ ਵਿੱਚ ਕੋਈ ਮਰੀਜ਼ ਆਪਰੇਸ਼ਨ ਵਾਸਤੇ ਜਾਂਦਾ ਡਾਕਟਰ ਸਾਹਿਬ ਕੋਲ, ਮੈਡੀਕਲ ਕਾਰਡ, ਉਹ 5 ਲੱਖ ਦੇ ਵਿੱਚ ਸਮਝ ਲਓ ਵੀ 5 ਸਾਲਾਂ ਦੇ ਵਿੱਚ ਕੁਝ ਨਹੀਂ ਮਿਲ ਸਕਦਾ ਬਾਅਦ ਚੋਂ ਜੀ ਗਰੀਬ ਨੂੰ। ਇਹ ਆ ਵੀ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਐਸਡੀਐਮ ਅਧਿਕਾਰੀ ਲਾਇਆ ਜਾਵੇ, ਕੋਈ ਅਧਿਕਾਰੀ ਲਾਇਆ ਜਾਵੇ ਜੋ ਗਰੀਬ ਨੂੰ 5 ਲੱਖ ਰੁਪਏ ਦਾ ਖਾਲੀ ਚੈੱਕ ਬੁੱਕ ਇਸ਼ੂ ਕੀਤੀ ਜਾਵੇ। ਜਿੰਨਾ ਵੀ ਡਾਕਟਰ ਦਾ ਹਸਪਤਾਲ ਦਾ ਖਰਚਾ ਆਇਆ 50,000 ਰੁਪਏ ਭਰ ਕੇ ਉਹ ਦਿੱਤਾ ਜਾਵੇ, 4.5 ਲੱਖ ਰੁਪਏ ਲਾਭਪਾਤਰੀ ਨੂੰ ਬਚ ਸਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਉਹਨੂੰ ਮਿਸ ਹੈਪਨਿੰਗ ਨਾ ਬਿਮਾਰ ਹੋਵੇ ਤਾਂ ਉਹ 4.5 ਲੱਖ ਰੁਪਏ ਉੱਥੇ ਉਹ ਤਰੀਕੇ ਖਰਚ ਕਰ ਸਕਦੀ ਹੈ। ਰਾਸ਼ਨ ਕਾਰਡ ਗਰੀਬਾਂ ਦੇ ਕੱਟੇ ਗਏ ਜੀ। ਇਹ ਰਾਸ਼ਨ ਕਾਰਡ ਗਰੀਬਾਂ ਦੇ ਕੱਟੇ ਗਏ ਆ ਤਾਂ ਕਿ ਧਨਾਢਾਂ ਦੇ ਨਹੀਂ ਕੱਟੇ ਗਏ, ਤਗੜੇ ਬੰਦੇ ਦੇ ਨਹੀਂ ਕੱਟੇ ਗਏ ਨੇ। ਇਹ ਰਾਸ਼ਨ ਕਾਰਡ ਪਿੰਡਾਂ ਦੇ ਵਿੱਚ ਧੜੇਬਾਜ਼ੀ ਕਰਕੇ ਕੱਟੇ ਜਾਂਦੇ ਨੇ। ਇਹ ਪੰਜਾਬ ਸਰਕਾਰ ਨੂੰ ਅਪੀਲ ਆ ਕਿ ਗਰੀਬਾਂ ਦੇ ਜਿਹੜੇ ਆ ਮਿਲਦਾ ਵਾ, ਜੇ ਤੁਸੀਂ ਦੇਣਾ ਹੀ ਆ ਤੇ ਗਰੀਬਾਂ ਨੂੰ ਤਗੜੇ ਹੋ ਕੇ ਦਿਓ, ਕੋਈ ਗੱਲ ਨਹੀਂ, ਤੁਹਾਨੂੰ ਵੀ ਅਸੀਸਾਂ ਲੱਗਣਗੀਆਂ। ਅਪਾਹਜ ਲੋਕ ਜਿਹੜੇ ਜੀ ਪਿੰਡਾਂ ਆਪਣੇ ਹੁੰਦੇ ਜੀ, ਉਹ ਰਿਕਸ਼ੇ ਤੇ ਸਿਰਫ ਆਪਣਾ ਹੀ ਢੋਆ ਢਵਾਈ ਕਰਦੇ ਆ ਕਿਤੇ ਆਉਣ ਜਾਣ ਵਾਸਤੇ, ਪਰ ਉਹਨਾਂ ਨੂੰ ਕੋਈ ਆਮਦਨ ਦਾ ਕੋਈ ਸਾਧਨ ਨਹੀਂ ਹੁੰਦਾ। ਪੰਜਾਬ ਸਰਕਾਰ ਉਹਨਾਂ ਨੂੰ 5000 ਰੁਪਈਆ ਮਹੀਨੇ ਦੀ ਪੈਨਸ਼ਨ ਦੇਵੇ ਤਾਂ ਕਿ ਉਹ ਆਪਣਾ ਜੀਵਨ ਮਾੜਾ ਮੋਟਾ ਉਹ ਬਤੀਤ ਕਰ ਸਕਣ, ਵਧੀਆ ਤਰੀਕੇ ਨਾਲ ਕਰ ਸਕਣ। ਲੋਕਾਂ ਨੂੰ ਆਧਾਰ ਕਾਰਡ ਤੇ ਹੀ 2 ਲੱਖ ਰੁਪਈਏ ਦਾ ਕਰਜ਼ਾ ਪੰਜਾਬ ਸਰਕਾਰ ਦੇਵੇ ਤਾਂ ਕਿ ਉਹ ਆਪਣਾ ਮਾੜਾ ਮੋਟਾ ਗੁਜ਼ਾਰਾ ਕੰਮਕਾਰ ਕਰਕੇ ਉਹ ਚਲਾ ਸਕਣ ਤੇ ਆਪਣੀ ਰੋਟੀ ਪਾਣੀ ਉਹ ਖਾ ਸਕਣ।